ਕੈਮਰੇ ਦੇ ਰਾਹੀਂ ਤੁਸੀਂ ਆਪੇ ਦੇਖ ਲਓ ਵੀ ਕਿੰਜ ਮੌਤ ਦਾ ਦੂਤ ਬਣ ਕੇ ਸੜਕ ਤੇ ਘੁੰਮ ਰਿਹਾ ਹੈ। ਦੇਖੋ, ਕਿਸੇ ਵੀ ਟਾਈਮ ਵੱਡਾ ਹਾਦਸਾ ਵਾਪਰ ਸਕਦਾ ਹੈ। ਇਹ ਮੇਨ ਬਾਜ਼ਾਰ ਦੇ ਵਿੱਚ ਹੀ ਲੰਘ ਰਿਹਾ ਹੈ। ਟ੍ਰੈਫਿਕ ਪੁਲਿਸ ਆ ਜਿਹੜੀ ਖੰਨੇ ਦੀ, ਬਿਲਕੁਲ ਹੀ ਸੁੱਤੀ ਪਈ ਹੈ। ਆ ਤੁਸੀਂ ਸਾਹਮਣੇ ਦੇਖ ਲਓ ਵੀ ਇਸ ਟਾਈਮ ਲਲਹੇੜੀ ਚੌਂਕ ਆਉਣ ਵਾਲਾ ਹੈ, ਪਰੰਤੂ ਕੋਈ ਵੀ ਪੁਲਿਸ ਅਧਿਕਾਰੀ ਜਾਂ ਪੁਲਿਸ ਦਾ ਕਰਮਚਾਰੀ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ। ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਊਗਾ, ਫਿਰ ਪੁਲਿਸ ਵਾਲੇ ਦੇਖਣਗੇ, ਫਿਰ ਚਲਾਨ ਕਰਨਗੇ। ਇਸ ਕਰਕੇ ਸਾਡੀ ਐਸਐਸਪੀ ਖੰਨਾ ਤੋਂ ਮੰਗ ਹੈ ਵੀ ਇਹਨਾਂ ਤੇ ਤੁਰੰਤ ਰੋਕ ਲਗਾਈ ਜਾਵੇ। ਦੇਖੋ ਕਿਸ ਤਰ੍ਹਾਂ ਮੌਤ ਦਾ ਦੂਤ ਬਣ ਕੇ ਜਾ ਰਿਹਾ ਹੈ। ਆਹ ਦੇਖੋ, ਤੁਸੀਂ ਕੈਮਰੇ ਦੇ ਰਾਹੀਂ ਦੇਖ ਲਓ, ਸਾਹਮਣੇ ਟ੍ਰੈਫਿਕ ਪੁਲਿਸ ਖੜੀ ਹੈ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਟ੍ਰੈਫਿਕ ਪੁਲਿਸ ਸਾਹਮਣੇ ਖੜੀ ਹੈ। ਆਹ ਦੇਖੋ, ਨਾਲ ਦੀ ਨਾਲ ਟ੍ਰੈਫਿਕ ਪੁਲਿਸ ਖੜੀ ਹੈ, ਕੋਈ ਨਹੀਂ ਕਿਸੇ ਨੂੰ ਦੇਖਦਾ। ਆਹ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਖੜੀ ਹੈ, ਕੋਈ ਨਹੀਂ ਦੇਖਦਾ ਕਿਸੇ ਨੂੰ, ਕੋਈ ਨਹੀਂ, ਕੋਈ ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝਦਾ। ਦੇਖੋ ਕਿਸ ਤਰ੍ਹਾਂ ਜਾ ਰਿਹਾ ਹੈ। ਹੁਣ ਸਾਹਮਣੇ ਸਿਟੀ ਥਾਣਾ ਆਉਣਾ ਹੈ, ਉਹਦੇ ਸਾਹਮਣੇ ਵੀ ਇਹਨੇ ਲੰਘਣਾ ਉਸੇ ਤਰ੍ਹਾਂ। ਲੋਕਾਂ ਦੀ ਜਾਨ ਮਾਲ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਚਾਹੇ ਮਰੇ ਕੋਈ ਰਹੇ। ਆਹ ਦੇਖੋ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਜਾ ਰਿਹਾ ਹੈ। ਜਗਾੜੂ ਰੇਹੜੇ ਦੇ ਉੱਪਰ ਇਹਨੇ ਟੀਨਾਂ ਲੱਦੀਆਂ ਹੋਈਆਂ ਨੇ ਪੂਰੀਆਂ ਤਿੱਖੀਆਂ। ਕਿਸੇ ਵੀ ਟਾਈਮ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸ ਵੱਲ ਤੁਰੰਤ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ।